ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਸਿੰਘ ਜਾਂ ਸੰਗਤ ਪੁੱਛਦੀ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਰਗੜੇ ਨੇ ਸ਼ਰਦਾਈਆਂ ਦੇ, ਸ਼ਹੀਦੀ ਦੇਗਾਂ ਦੇ, ਕਿੱਥੋਂ ਆਰੰਭ ਹੋਏ? ਉਹਨਾਂ ਨੂੰ ਜਵਾਬ ਹੈ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧਾਂ ਨੂੰ ਮਿਲੇ, ਉਸ ਸਮੇਂ ਸਿੱਧਾਂ ਨੇ ਇੱਕ ਤਿਲ ਦਿੱਤਾ ਗੁਰੂ ਨਾਨਕ ਸਾਹਿਬ ਨੂੰ, ਕਿਹਾ ਕਿ ਇਹ ਸਭ ਦੇ ਵਿੱਚ ਵਰਤਾ ਕੇ ਤੁਸੀਂ ਦਿਖਾਓ। ਉਦੋਂ ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ, ਮਹਾਰਾਜ ਨੇ ਉਹ ਤਿਲ ਦਾ ਰਗੜਾ ਲਾਇਆ ਔਰ ਸਾਰੇ ਸਿੱਧਾਂ ਨੂੰ ਵਰਤਾਇਆ। ਸੋ ਉੱਥੋਂ ਇਹ ਮਰਿਆਦਾ ਜਿਹੜੀ ਹੈ ਰਗੜੇ ਦੀ, ਸ਼ਰਦਾਈਆਂ ਦੀ, ਸ਼ਹੀਦੀ ਦੇਗਾਂ ਦੀ ਆਰੰਭ ਹੁੰਦੀ ਹੈ। ਸੋ ਐਵੇਂ ਵਹਿਮਾਂ ਭਰਮਾਂ 'ਚ ਨਾ ਪਿਆ ਕਰੀਏ, ਨਿੰਦਿਆ ਨਾ ਕਰਿਆ ਕਰੀਏ, ਕਿਉਂਕਿ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਸੰਗਤ ਸਵਾਲ ਕਰਦੀ ਹੈ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਾਨੂੰ ਦੇਣ ਹੈ, ਜਿਹੜੀ ਕਿ ਅੱਜ 20 ਰੁਪਈਆਂ ਦੇ ਲੰਗਰ ਵਾਂਗੂ ਪ੍ਰਫੁੱਲਤ ਹੋ ਕੇ ਵਰਤ ਰਹੀ ਹੈ ਔਰ ਸਦਾ ਵਰਤਦੀ ਰਹੇਗੀ। ਨਿੰਦਕ ਜਿਹੜੇ ਨੇ, ਉਹਨਾਂ ਨੂੰ ਸਤਿਗੁਰਾਂ ਨੇ ਜਵਾਬ ਦਿੱਤਾ ਹੈ, ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੇ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।